ਕੋਈ ਮਨ ਪਾਇਆ ਤਰਤਿ ਸੋ ਹਰ ਨਾਮ ਤੁਆਇਓ ਹਰਿ ਦੇ ਘਰਿ ਨਾਮ ਦੇਵਾਇਓ ਸਰਬ ਕਾਲ ਕਿਰਪਾ ਹਰਿ ਨਾਮ ਤੁਆਇਓ ਹਰਿ ਕਿਰਪਾ ਹਰਿ ਨਾਮ ਦੇਵਾਇਓ ਗੁਰਪ੍ਰਸਾਦਿ ਨਨਕ ਮਤ ਪਾਇਓ ਅਰ ਸਰ ਸਾਦਨانک ਮਤ ਪਾਇਓ ਜੇ ਨਾਨਕ ਵਰਗ ਦਸਕਾਲੋ ਸੰਤ ਜਨੋ ਜਨ ਸ੍ਰੀ ਵਾਹੀ ਗੁਰੂ ਜੀ ਤਨਾ ਸ੍ਰੀ ਮਹਾਲਾ ਇਕ ਓੰਕਾਰ ਸਤਗੁਰ ਪਰਸਾਦ ਬੰਦਨਾ ਹਰ ਬੰਦਨਾ ਗੁਣ ਗਾਵੋ గోਪਾਲ ਰਾਇ ਬੰਦਨਾ ਹਰ ਬੰਦਨਾ ਨਗਾ ਉਹ గోਪਾਲ ਰਾਏ ਰਹਾ ਕੜਾ ਭਾਗ ਪਿਟੇ ਗੁਰ ਦੇਵਾ ਕੋਟ ਪ੍ਰਾਦ ਮਿਟੇ ਹਰ ਸੇਵਾ ਚਰਨ ਕਮਲ ਜਾ ਕਾਵਣ ਰਾਪੈ ਸੇ ਜਨ ਨਾ ਬਿ ਆਪੈ ਸਾਗਰ ਤਰਿਆ ਸਾਧੂ ਸੰਗੇ ਨਿਰਭਉ ਨਾਮ ਜਪੋ ਹਰ ਰੰਗੇ ਪਰ ਤਨ ਦੋਖਿ ਸੁ ਪਾਪ ਨ ਫੇੜੇ ਜਮ ਜੰਗਾਰ ਨ ਆਵੈ ਨੇ ਤ੍ਰਿਸਨਾ ਹੈ ਅਗਨ ਪ੍ਰਭ ਆਪ ਬੁਝਾਈ ਨਾਨਕ ਦੇ ਉਦਰੇ ਪ੍ਰਭ ਸਰਣਾਇ ਤ੍ਰਿਸਨਾ ਹੈ ਅਗਨ ਪ੍ਰਭ ਆਪ ਬੁਝਾਈ ਨਾਨਕ ਦੇ ਉਦਰੇ ਪ੍ਰਭ ਸਰਣਾਇ